ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਬਿਲਕੁਲ ਛੋਟੇ ਭਾਅ ਦੀਆਂ ਦੋ ਵਹਿੜਾਂ, ਇੱਕ ਸੂਈ ਸਵਾਈ ਆ, ਇੱਕ ਤੋਕੜ ਗੱਭਣ, ਚੈੱਕ ਪਾਸ ਆ। ਮੁੱਲ ਹੋਣਗੇ ਨਿੱਕੇ ਨਿੱਕੇ, ਕਿੰਨਾ ਮੁੱਲ ਕਿੰਨਾ ਦੁੱਧ ਜਾਣਕਾਰੀ ਲੈ ਦੇਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਜਸ਼ਨਪ੍ਰੀਤ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣੇ।
ਦੋ ਪਸ਼ੂ ਵਿਕਾਊ ਆ?
ਦੋ ਪਸ਼ੂ ਹੈ।
ਇਹ ਤੋਂ ਕਰ ਲਈਏ ਸ਼ੁਰੂ।
ਇਹ ਬਾਈ 25 26 ਦਿਨਾਂ ਦੀ ਸੂਈ ਵੀ ਹੈ ਜੀ। ਤੇ ਮਗਰ ਇਹਦੇ ਬੱਚਾ ਜੀ। ਤੇ ਦੁੱਧ ਜਿੰਨਾ ਦਾ ਆਪਾਂ ਚੋ ਕੇ ਲਿਆਂਦੀ, ਉਹਨਾਂ ਦੇ 14 ਕਿਲੋ ਚੋ ਕੇ ਲਿਆਂਦੀ ਆ, ਪਰ ਆਪਾਂ 13 ਕਿਲੋ ਕਹਿ ਕੇ ਦੇਣੀ ਹੈ ਜੀ।
ਭਾਵੇਂ ਚੋ ਕੰਡੇ ਤੇ ਜੋਖ ਕੇ ਲੈ ਜਾ ਅਗਲਾ।
ਹਾਂਜੀ, ਕੰਡੇ ਤੇ 2 ਦਿਨ ਜੋਕ ਕੇ ਲੈ ਜੇ ਅਗਲਾ ਭਲਾ ਜੀ।
ਲਓ ਜੀ, ਬਾਈ ਕਹਿੰਦਾ ਆਪਾਂ ਖਰੀਦੀ ਅਗਲੇ ਦੇ ਘਰੋਂ, ਆਪਾਂ 14 ਕਿਲੋ ਚੋ ਕੇ ਲਿਆਂਦਾ ਦੁੱਧ। ਸਾਡੇ ਘਰੇ ਬਾਈ ਕਹਿੰਦਾ ਕੋਈ ਵੀ ਭੈਣ ਭਰਾ 13 ਕਿਲੋ ਦੁੱਧ ਕੰਡੇ ਤੇ ਜੋਖ ਲੈ ਜਿੰਨੇ ਦਿਨ ਜੀ ਕਰਦਾ। 12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਬਾਕੀ ਆ। ਮਗਰ ਇਹਦੇ ਵੱਛਾ, 13 ਕਿਲੋ ਦੁੱਧ ਜਿੰਨੇ ਦਿਨ ਜੀ ਕਰਦਾ ਅਗਲਾ ਸਵੇਰ ਸ਼ਾਮ ਕੰਡੇ ਤੇ ਜੋਖ ਕੇ ਲੈ ਜੇ। ਆਪਾਂ ਤਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਆਪਾਂ ਵੀਡੀਓ ਬਣਾਉਣੇ ਆ ਜਾਂ ਕੋਈ ਹੋਰ ਭੈਣ ਭਰਾ ਵੀਡੀਓ ਬਣਾਉਂਦਾ, ਵੀਡੀਓ ਬਣਾਉਣ ਵਾਲੇ ਦਾ ਕੰਮ ਵੀਡੀਓ ਬਣਾਉਣਾ, ਤੁਸੀਂ ਪੈਸੇ ਲਾਉਣੇ ਆ, ਪੈਸੇ ਬਹੁਤ ਔਖੇ ਬਣਦੇ ਆ। ਕੰਡੇ ਦੇ ਦੁੱਧ ਜੋਖ ਲਿਆ ਕਰੋ ਸੂਏ ਸਵਾਏ ਪਸ਼ੂ ਦਾ, ਗੱਭਣ ਤਾਂ ਚਲੋ ਚੀਪਾ ਹੀ ਕੱਢਣਾ ਹੁੰਦਾ। 13 ਕਿਲੋ ਨੈਟ ਦੁੱਧ ਰੈਡੀ ਆ, ਦੂਜਾ ਸੂਆ, ਫੁੱਲ ਵੱਡੀ ਵਹਿੜ ਆ, ਸੁਨੱਖੀ ਸਨੁੱਖੀ ਵੀ ਪੂਰੀ ਆ, ਬੋਦੀ ਵਾਲੀ ਵੱਛੀ, ਵਧੀਆ 5-7 ਸੂਏ ਕਰਮ ਵਾਲੀ, ਖੁੱਲਾ ਦੁੱਧ ਪਿਆ ਜੂ। ਕਿੰਨੇ ਦੀ ਮਿੱਤਰਾ ਜਾਇਜ਼ ਆਪਾਂ?
ਇਹਦਾ ਮੁੱਲ ਨਹੀਂ ਕਰਨਾ ਬਾਈ ਆਪਾਂ ਜੀ, 43 ਚੋਂ ਮਾਨ ਤਾਨ ਕਰ ਦਾਂਗੇ ਜੀ।
ਲਓ ਜੀ, ਬਾਈ ਕਹਿੰਦਾ ਮੁੱਲ ਨਹੀਂ ਕਰਨਾ, ਆਫ ਕੈਮਰਾ ਬਾਈ ਕਹਿੰਦਾ ਜੀ ਮੁੱਲ ਕਰਨ ਨੂੰ ਹਿੰਮਤ ਭਾਵੇਂ 55 ਕਰਾ ਲਈਏ, 60 ਕਰਾ ਲਈਏ। ਮੈਂ ਕਿਹਾ ਭਰਾਵਾ ਲੈਣ ਦੇਣ ਵਾਲਾ ਹੀ ਮੁੱਲ ਕਰੀ, ਐਵੇਂ 10-15 ਹਜ਼ਾਰ ਵੱਧ ਮੰਗਣ ਦਾ ਕੀ ਫਾਇਦਾ। ਤਾਂ ਕਰਕੇ ਬਾਈ ਕਹਿੰਦਾ ਫਿਰ ਨਾ ਆਪਾਂ 55 ਕਰੀਏ ਨਾ 60 ਕਰੀਏ, 43,000 ਦੀ ਦੇ ਦੇਣੀ ਆ, ਵਿੱਚੋਂ ਬਾਈ ਛੋੜ ਕਰ ਦੂਗਾ। ਫੁੱਲ ਵੱਡੀ ਵੈੜ, ਤੋਕੜ ਵਾਲਾ ਹੀ ਭਾ, ਮਗਰ ਵੱਛਾ, 13 ਕਿਲੋ ਜਿੰਨੇ ਦਿਨ ਜੀ ਕਰਦਾ ਕੰਡੇ ਤੇ ਜੋਖ ਲਿਓ। 2 ਨੰਬਰ ਤੇ ਆ ਜਾ।
2 ਨੰਬਰ 4.5 ਮਹੀਨੇ ਦੀ ਗੱਭਣ ਤੋਕੜ ਜੀ।
ਦੁੱਧ
ਦੁੱਧ ਦੇ ਥੱਲੇ 8 ਕਿਲੋ ਖੁੱਲਾ ਡੁੱਲਾ, ਅਗਲੇ ਦੇ ਘਰ ਆਪਾਂ 9 ਚੋਂ ਹੀ 8 ਕਹਿ ਕੇ ਦੇਣੀ ਹੈ ਜੀ।
ਕੱਢ ਬਾਹਰ ਨੂੰ, ਇਹਦਾ ਵੀ ਜਾਇਜ਼ ਜਿਹਾ ਮੁੱਲ ਦੱਸ ਦੇ।
ਇਹਦਾ ਵੀ 40 ਚੋਂ ਮਾਨ ਤਾਨ ਕਰ ਦਾਂਗੇ ਜੀ।
ਲਓ ਜੀ, ਜਮਾਂ ਛੋਟੇ ਛੋਟੇ ਭਾ, ਇਹਦਾ 43 ਚੋਂ ਮਾਣ ਤਾਣ ਹੋ ਜੂ, ਇਹਦਾ 40 ਚੋਂ ਮਾਣ ਤਾਣ ਹੋ ਜੂ। 4.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਇਹ ਥੋੜਾ ਜਿਹਾ ਨਾਲੀ ਤੋਂ ਡਰਦੀ ਹੈ। 8 ਕਿਲੋ ਦੁੱਧ ਹੈ, 4 ਕਿਲੋ ਸਵੇਰੇ, 4 ਕਿਲੋ ਸ਼ਾਮ ਨੂੰ। 12 ਵਜੇ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ ਚ ਅੱਧਾ ਦਿਨ ਬਾਕੀ ਆ। ਥਣ ਸੋਹਣੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਪਹਿਲਾ ਸੂਆ, ਦੂਜੇ ਆਸਤੇ ਗੱਭਣ, 4.5 ਮਹੀਨਿਆਂ ਦੀ, ਚੈੱਕ ਪਾਸ ਹੈ। ਬਾਈ ਕਹਿੰਦਾ ਭਾਵੇਂ ਡਾਕਟਰ ਅਗਲਾ ਆਪਦਾ ਨਾਂ ਲਈ ਆਵੇ, ਜੇ ਕੋਈ ਦੂਰ ਦੁਰਾਡੇ ਵਾਲਾ ਭੈਣ ਭਰਾ ਸੱਜਣ ਮਿੱਤਰ ਹੋਇਆ।
ਡਾਕਟਰ ਨਹੀਂ ਵੀ ਲਿਆ ਸਕਦਾ ਤੇ ਨਹੀਂ ਬਾਈ ਕਹਿੰਦਾ ਇੱਥੇ ਅਸੀਂ ਪਿੰਡੋਂ ਡਾਕਟਰ ਸੱਦ ਦਿਆਂਗੇ ਤੇ ਅਗਲਾ ਆਪਦੀ ਚੈੱਕ ਕਰਾ ਕੇ ਲੈ ਜੇ। 4.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ। ਸੁਬਾ ਪਾਣੀ ਨਹੀਂ ਪਿਆ?
ਪਾਣੀ ਨਹੀਂ, ਰਹਿ ਗਿਆ ਜੀ।
ਰਹਿ ਗਿਆ।
ਉਹ ਵਿਆਹ ਕਰਕੇ, ਵਿਆਹ ਚ ਰੁੱਝੇ ਹੋਏ ਸੀ।
ਠੀਕ ਹੈ, ਗਵਾਂਢ ਵਿਆਹ ਤੇ ਵਿਆਹ ਕਰਕੇ ਬਾਈ ਕਹਿੰਦਾ ਪਾਣੀ ਪਿਆਇਆ ਨਹੀਂ, ਆਪ ਵੀ ਨਹੀਂ ਪੀਤਾ। ਠੀਕ ਆ। 4.5 ਦੀ ਗੱਭਣ, ਚੈੱਕ ਪਾਸ, 40 ਚੋਂ ਮਾਣ ਤਾਣ ਹੋ, ਜਾਇਜ਼ ਹੀ ਕੀਮਤ ਆ। ਜੇ ਕੋਈ ਜੋੜਾ ਲੈ ਲੂਗਾ, ਭੋਰਾ ਵੱਧ ਮਾਣ ਤਾਣ ਹੋ ਜੂ, ਹੋ ਜੂ ਕੱਲੀ ਕੱਲੀ ਚੋਂ ਵੀ ਛੋੜ ਛੱਪਾ। ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। 10 ਪਿੰਡ ਗੇੜਾ ਦੇ ਲਓ, ਇੰਨੇ ਭਾਅ 'ਚ ਵਹਿੜਾਂ ਮਿਲਣੀਆਂ ਨਹੀਂ। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।